ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇੱਕ ਕਥਾ ਹੈ ਬਾਬਾ ਜੀ, ਇੱਕ ਕਹਾਣੀ ਹੈ। ਇਹ ਕਹਾਣੀ ਹੈ, ਇੱਕ ਬਜ਼ੁਰਗ ਸੀ ਤੇ ਨਾਲ ਉਹਨਾਂ ਦੇ ਉਹਦੀ ਘਰ ਵਾਲੀ। ਅੱਛਾ, ਦੋਵੇਂ ਬਜ਼ੁਰਗ ਹੈ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ, ਕੁਛ ਨਹੀਂ। ਬਸ ਦੋਨਾਂ ਦੀ ਉਮਰ ਕਹਿੰਦੇ ਸਮਝ ਲਓ ਵੀ ਬਜ਼ੁਰਗ ਦੀ ਉਮਰ ਹੈ ਸੱਤਰ ਸਾਲ ਦੀ ਤੇ ਮਾਤਾ ਦੀ ਜਿਹੜੀ ਉਮਰ ਹੈ ਉਹ ਪੈਂਹਠ ਕੁ ਸਾਲ ਦੀ। ਪਰ ਉਹਨਾਂ ਦੇ ਜੀਵਨ ਦੇ ਵਿੱਚ ਹਾਲਾਤ ਇੱਦਾਂ ਦੇ ਕਿ ਗਰੀਬੀ ਬੜੀ ਹੈ, ਗੁਰਬਤ ਬੜੀ ਹੈ। ਕਦੇ ਉਹਨਾਂ ਨੇ ਪੇਟ ਭਰ ਕੇ ਖਾਣਾ ਨਹੀਂ ਖਾਧਾ। ਇੱਕ ਦਿਨ ਕੀ ਹੋਇਆ, ਘਰ ਦੇ ਵਿੱਚ ਬੈਠੇ ਆ ਔਰ ਬੜੇ ਦੁਖੀ ਹੈ, ਪਰੇਸ਼ਾਨ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਪੇਟ ਭਰ ਕੇ ਖਾਣਾ ਵੀ ਨਹੀਂ ਮਿਲਿਆ, ਕਦੇ ਤਨ 'ਤੇ ਚੰਗਾ ਕੱਪੜਾ ਵੀ ਨਹੀਂ ਮਿਲਿਆ। ਉਹ ਕਾਹਦੀ ਜ਼ਿੰਦਗੀ ਹੈ, ਹੁਣ ਤਾਂ ਉਮਰ ਵੀ ਇੰਨੀ ਹੋ ਗਈ ਹੈ, ਉਹ ਰੱਬਾ ਹੁਣ ਚੱਕ ਹੀ ਲੈ। ਇਹ ਕਹਿ ਰਹੇ ਨੇ ਕਿ ਰੱਬਾ ਹੁਣ ਚੱਕ ਹੀ ਲੈ। ਤਾਂ ਕਹਿੰਦੇ ਉੱਥੋਂ ਨਾ ਦੇਵ ਰਿਸ਼ੀ ਜਿਹੜੇ naradmuni ਹੈ ਨਾ, ਨਾਰਦ ਪੁਰਾਣ ਦੀ ਇਹ ਕਥਾ ਹੈ ਔਰ ਕਥਾ ਹੈ ਛੋਟੀ ਜਿਹੀ, ਪਰ ਇਹਦਾ ਜਿਹੜਾ ਰੰਗ ਹੈ, ਇਹਦਾ ਅਰਥ ਹੈ, ਇਹਦਾ ਮਤਲਬ ਬਹੁਤ ਵੱਡਾ ਹੈ। ਹੁਣ ਦੇਵ ਰਿਸ਼ੀ ਜਿਹੜੇ ਨਾਰਦ ਹੈ, ਨਾਰਦ ਜਿਨ੍ਹਾਂ ਨੂੰ ਬ੍ਰਹਮਾ ਦੇ ਪੁੱਤਰ ਵੀ ਕਿਹਾ ਗਿਆ ਹੈ, ਕਹਿੰਦੇ naradmuni ਨਾਰਾਇਣ ਨਾਰਾਇਣ ਕਰਦੇ ਹਰ ਜਗ੍ਹਾ ਪਹੁੰਚ ਜਾਂਦੇ ਸੀ। ਉਹਨਾਂ ਨੇ ਜਦੋਂ ਦੇਖਿਆ ਕਿ ਇਹ ਬ੍ਰਿਧ ਜਿਹੜੇ ਹੈ, ਬਜ਼ੁਰਗ ਜਿਹੜੇ ਮਾਤਾ ਜੀ ਔਰ ਬਾਬਾ ਜੀ ਜਿਹੜੇ ਇਹ ਦੋਨੋਂ ਬੈਠੇ ਰੋ ਰਹੇ ਹੈ, ਤੇ ਉਹ ਰੱਬ ਨੂੰ ਕਹਿ ਰਹੇ ਆ, ਰੱਬਾ ਚੱਕ ਲੈ, ਕਾਹਦੀ ਜ਼ਿੰਦਗੀ ਹੈ, ਨਾ ਖਾਣ ਨੂੰ ਚੰਗਾ ਹੈ, ਨਾ ਪੇਟ ਭਰ ਖਾਧਾ ਕਦੇ, ਨਾ ਤਨ 'ਤੇ ਕੱਪੜੇ ਚੰਗੇ ਹੈ, ਤੇ ਰੱਬਾ ਹੁਣ ਚੱਕ ਲੈ। ਤਾਂ naradmuni ਉਹਨਾਂ ਕੋਲ ਗਏ ਬਾਬਾ ਜੀ, ਔਰ ਜਾ ਕੇ ਨਾ ਨਾਰਾਇਣ ਨਾਰਾਇਣ ਕਰਦੇ ਪਹੁੰਚ ਗਏ। ਤਾਂ ਜਦੋਂ ਉਹ ਬਜ਼ੁਰਗ ਨੇ ਤਾਂ ਉਹ ਮਾਈ ਨੇ ਜਦੋਂ ਦੇਖਿਆ, ਹੱਥ ਜੋੜ ਕੇ ਖੜ੍ਹੇ ਹੋ ਗਏ ਵੀ naradmuni ਆਏ ਹੈ। ਤੇ ਹੱਥ ਜੋੜੇ ਉਹਨਾਂ ਨੇ ਕਿ ਦੇਵ ਰਿਸ਼ੀ ਨਾਰਦ ਆਏ ਹੈ, ਪ੍ਰਣਾਮ ਕੀਤਾ, ਸਲਾਮ ਕੀਤਾ। ਤਾਂ ਦੇਵ ਰਿਸ਼ੀ ਜਿਹੜੇ ਨਾਰਦ ਨੇ ਉਹਨਾਂ ਨੇ ਆਖਿਆ ਕਿ ਮੈਂ ਤਾਂ ਕਿਤੇ ਜਾ ਰਿਹਾ ਸੀ ਤੇ ਮੈਂ ਦੇਖਿਆ ਵੀ ਤੁਸੀਂ ਰੋ ਰਹੇ ਹੋ, ਤੇ ਤੁਸੀਂ ਉਸ ਪਰਮਾਤਮਾ ਨੂੰ, ਉਸ ਪ੍ਰਭੂ ਨੂੰ, ਉਸ ਭਗਵਾਨ ਨੂੰ, ਈਸ਼ਵਰ ਨੂੰ, ਰੱਬ ਨੂੰ ਕਹਿ ਰਹੇ ਹੋ ਕਿ ਕਦੇ ਪੇਟ ਭਰ ਕੇ ਰੋਟੀ ਨਹੀਂ ਮਿਲੀ ਖਾਣ ਨੂੰ, ਕਦੇ ਨਾ ਤਨ 'ਤੇ ਚੰਗਾ ਕੱਪੜਾ ਵੀ ਨਹੀਂ ਮਿਲਿਆ, ਪਾ ਕੇ ਨਹੀਂ ਦੇਖਿਆ ਕਦੇ, ਸਾਰੀ ਜ਼ਿੰਦਗੀ ਦੁੱਖਾਂ 'ਚ ਹੀ ਗੁਜ਼ਰ ਗਈ, ਕਿ ਹੁਣ ਤਾਂ ਉਮਰ ਵੀ ਇੰਨੀ ਹੋ ਗਈ ਹੈ, ਹੁਣ ਦੁੱਖ ਸਹਿ ਵੀ ਨਹੀਂ ਜਾਂਦੇ, ਤੇ ਇਸ ਕਰਕੇ ਹੁਣ ਚੱਕ ਹੀ ਲੈ ਸਾਨੂੰ। ਵੀ ਕਿਉਂ? ਹੁਣ ਉਹ ਕਹਿੰਦੇ ਵੀ ਕਿਉਂ ਭਾਈ ਤੁਸੀਂ ਇਹ ਕਿਉਂ ਕਹਿ ਰਹੇ ਹੋ? ਉਹ ਕਹਿੰਦੇ ਮਹਾਰਾਜ ਸਥਿਤੀ ਦੇਖੋ ਸਾਡੀ, ਸਾਡੇ ਹਾਲਾਤ ਦੇਖੋ, ਸਾਡੇ ਵੱਲ ਦੇਖੋ, ਕੱਪੜੇ ਤਨ 'ਤੇ ਦੇਖੋ, ਘਰ ਦੇਖੋ ਸਾਡਾ, ਕੱਖਾਂ ਦੀ ਇੱਕ ਛੋਟੀ ਜਿਹੀ ਕੁੱਲੀ ਹੈ ਜਿਹਦੇ 'ਚ ਅਸੀਂ ਗੁਜ਼ਾਰਾ ਕਰ ਰਹੇ ਹਾਂ, ਕਦੇ ਪੇਟ ਭਰ ਭੋਜਨ ਨਹੀਂ ਮਿਲਿਆ, ਕੀ ਕਰਨਾ ਇਹੋ ਜਿਹੀ ਜ਼ਿੰਦਗੀ ਨੂੰ?
ਤਾਂ ਆਪਾਂ ਭਗਵਾਨ ਨੂੰ ਕਹਿ ਰਹੇ ਹਾਂ ਕਿ ਚੱਕ ਲੈ, ਇਹ ਦੁਨੀਆ ਚੱਕ ਗਏ ਹਾਂ ਅਸੀਂ। ਤਾਂ ਦੇਵ ਰਿਸ਼ੀ naradmuni ਨੂੰ ਤਰਸ ਆਇਆ। ਉਹ ਕਹਿੰਦੇ, ਅੱਛਾ ਠੀਕ ਹੈ, ਕੋਈ ਨਹੀਂ, ਮੈਂ ਕਰਦਾ ਭਗਵਾਨ ਦੇ ਕੋਲ ਜਾ ਕੇ ਗੱਲ ਕਰਦਾ, ਮੈਂ ਜਾਣਾ ਹੈ ਨਾ, ਮੈਂ ਜਾਂਦਾ ਹਾਂ, ਜਾ ਕੇ ਤੁਹਾਡੀ ਬੇਨਤੀ ਕਰਦਾ ਕਿ ਤੁਹਾਡੀ ਜ਼ਿੰਦਗੀ 'ਚ ਕੋਈ ਸੁੱਖ ਦੇ ਦਿਨ ਵੀ ਆਉਣ, ਤੁਹਾਡੀ ਜ਼ਿੰਦਗੀ ਕੋਈ ਅੱਛੀ ਵੀ ਹੋਵੇ। ਮੈਂ ਹੁਣੇ ਜਾ ਕੇ ਪੁੱਛਦਾ ਭਗਵਾਨ ਨੂੰ। ਹੁਣ ਕਹਿੰਦੇ ਕਿ ਦੇਵ ਰਿਸ਼ੀ ਜਿਹੜੇ ਨਾਰਦ ਸੀ ਨਾ, ਉਹ ਪਹੁੰਚੇ ਭਗਵਾਨ ਦੇ ਕੋਲ। ਤਾਂ ਜਾ ਕੇ ਭਗਵਾਨ ਨੂੰ ਬੇਨਤੀ ਕੀਤੀ ਕਿ ਹੇ ਭਗਵਾਨ ਜੀ, ਇਸ ਤਰ੍ਹਾਂ ਮੈਂ ਮ੍ਰਿਤਿੂ ਲੋਕ, ਯਾਨੀ ਇਸ ਮਾਤ ਲੋਕ ਹੈ, ਧਰਤੀ ਜਿਹੜੀ ਹੈ ਮਾਤ ਲੋਕ, ਮ੍ਰਿਤਿੂ ਲੋਕ ਤੇ ਦੇਖਿਆ ਵੀ ਧਰਤੀ ਤੇ ਇੱਕ ਬਜ਼ੁਰਗ ਔਰ ਇੱਕ ਮਾਤਾ, ਉਹ ਮ੍ਰਿਤਿੂ ਮੰਗ ਰਹੇ ਹੈ। ਉਹ ਚਾਹੁੰਦੇ ਆ ਵੀ ਸਾਨੂੰ ਰੱਬਾ ਚੱਕ ਲੈ। ਕਿਉਂ ਮ੍ਰਿਤਿੂ ਮੰਗ ਰਹੇ ਹੈ? ਬਜ਼ੁਰਗ ਦੀ ਉਮਰ ਸੱਤਰ ਸਾਲ ਦੀ ਕਰੀਬ ਹੋਣੀ ਹੈ ਔਰ ਮਾਤਾ ਦੀ ਉਮਰ ਪੈਂਹਠ ਅਠਾਹਠ ਸਾਲ ਦੇ ਕਰੀਬ ਹੋਣੀ ਹੈ। ਕਹਿੰਦੇ ਸਾਡੀ ਇੰਨੀ ਉਮਰ ਦੁੱਖਾਂ, ਗਰੀਬੀ, ਤੰਗੀ ਗੁਜ਼ਰ ਗਈ ਹੈ, ਕਦੇ ਪੇਟ ਭਰ ਕੇ ਭੋਜਨ ਵੀ ਨਹੀਂ ਕੀਤਾ, ਕਿ ਹੁਣ ਤਾਂ ਭਗਵਾਨ ਨੂੰ ਕਹੋ ਵੀ ਸਾਨੂੰ ਚੱਕ ਲਵੇ। ਸਾਨੂੰ ਕਈ ਵਾਰ ਮ੍ਰਿਤਿੂ ਮੰਗਦੇ ਮੰਗਦੇ ਮ੍ਰਿਤਿੂ ਵੀ ਨਹੀਂ ਆਉਂਦੀ। ਇਸ ਲਈ ਭਗਵਾਨ, ਮੈਂ ਜਾਣਨਾ ਚਾਹੁੰਦਾ ਹਾਂ ਕਿ ਮਾਈ ਬਾਬੇ ਦੀ ਜ਼ਿੰਦਗੀ ਦੁੱਖਾਂ ਦੀ ਗੁਜ਼ਰ ਜਾਏਗੀ ਜ਼ਿੰਦਗੀ, ਕਿਉਂਕਿ ਤੁਸੀਂ ਤਾਂ ਭਗਵਾਨ ਹੋ, ਦੱਸ ਸਕਦੇ ਹੋ ਉਹਨਾਂ ਦੇ ਜੀਵਨ ਵਿੱਚ ਆਉਣ ਵਾਲਾ ਸਮਾਂ ਕਿਹੋ ਜਿਹਾ ਹੈ। ਉਸ ਵੇਲੇ ਕਹਿੰਦੇ ਆ ਕਿ ਭਗਵਾਨ ਨੇ ਕੀ ਕਿਹਾ? ਕਹਿੰਦੇ ਨਾਰਦ, ਨਾਰਦ ਨੂੰ ਕਹਿੰਦੇ ਦਰਅਸਲ ਬਜ਼ੁਰਗ ਨੇ ਜਿਹੜਾ ਨੱਬੇ ਸਾਲ ਔਰ ਜਿਹੜੀ ਮਾਈ ਹੈ ਉਹਨਾਂ ਨੂੰ ਜਿਹੜਾ ਪਚਾਨਵੇਂ ਸਾਲ ਦਾ ਉਮਰ ਦੇਖ ਲਓ ਕਿੰਨੀ, ਹਲੇ ਤਾਂ ਸੱਤਰ ਹੋਈ ਹੈ ਤੇ ਪੈਂਹਠ ਹੋਈ ਹੈ, ਯਾਨੀ ਬਜ਼ੁਰਗ ਕੋਲ ਵੀਹ ਸਾਲ ਦੀ ਉਮਰ ਹੈ ਤੇ ਮਾਈ ਕੋਲ ਅਜੇ ਕਿੰਨੇ ਤੀਹ ਸਾਲ ਦੀ ਉਮਰ ਹੈ, ਕਿਉਂਕਿ ਮਾਈ ਦੀ ਉਮਰ ਪੰਜ ਸਾਲ ਵੱਡੀ ਹੈ ਬਜ਼ੁਰਗ ਤੋਂ। ਤੇ ਨਾਲੇ ਤੁਹਾਨੂੰ ਇਹ ਦੱਸ ਦਈਏ ਵੀ ਕਿਉਂ ਨਹੀਂ ਰੋਟੀ ਮਿਲੀ ਇਹਨਾਂ ਨੂੰ ਪੇਟ ਭਰ ਕੇ, ਕਿਉਂਕਿ ਜਿੰਨਾ ਕੁ ਇਹਨਾਂ ਦੇ ਕਰਮਾਂ ਦੇ ਹਿਸਾਬ ਨਾਲ ਰਿਜ਼ਕ ਸੀ ਨਾ ਇਹਨਾਂ ਦਾ, ਉਹ ਰਿਜ਼ਕ ਇਸ ਵੇਲੇ ਉਹਨਾਂ ਦੇ ਕਰਮਾਂ ਦੇ ਹਿਸਾਬ ਨਾਲ ਨੱਬੇ ਸਾਲ ਉਹਨਾਂ ਨੇ ਜੀਣਾ ਹੈ, ਪਚਾਨਵੇਂ ਸਾਲ ਉਹਨਾਂ ਨੇ ਜੀਣਾ ਹੈ, ਤਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਜਿਹੜਾ ਰਿਜ਼ਕ ਹੈ ਨਾ, ਇਹਨੂੰ ਸਮਝ ਲਓ ਵੀ ਪਰਮਾਤਮਾ ਇੱਦਾਂ ਕਿਹਾ ਹੈ ਵੀ ਤਿੰਨ ਕੁ ਬੋਰੀਆਂ ਹੀ ਹੈ ਦਾਣਿਆਂ ਦੀਆਂ, ਕਿ ਇੰਨੇ ਸਾਲਾਂ 'ਚ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਹੀ ਮਿਲਣਾ ਹੈ। ਤਾਂ ਪੂਰਾ ਉਹ ਕਹਾਵਤ ਵੀ ਆਉਂਦੀ ਹੈ ਨਾ, ਦਾਣੇ ਦਾਣੇ 'ਤੇ ਲਿਖਿਆ ਖਾਣ ਵਾਲੇ ਦਾ ਨਾਮ। ਕਹਿੰਦੇ ਹਰ ਇੱਕ ਦਾਣੇ 'ਤੇ ਖਾਣ ਵਾਲਾ ਜਿੱਥੇ ਉਹਦਾ ਰਿਜ਼ਕ ਹੈ ਨਾ, ਉੱਥੇ ਉਹਨੂੰ ਜਾਣਾ ਪੈਂਦਾ। ਹੁਣ ਕਈ ਵਾਰ ਬੰਦਾ ਜਾਂਦਾ ਹੈ ਤਾਂ ਪਹੁੰਚ ਜਾਣਾ ਕਿਤੇ ਹੁੰਦਾ, ਪਹੁੰਚ ਕਿੱਥੇ ਜਾਂਦਾ, ਉੱਥੇ ਕੋਈ ਰੋਟੀ ਖਾ ਕੇ ਪਾਣੀ ਖਾ ਕੇ ਭੁੱਲਿਆ ਫਿਰਦਾ, ਸਹੀ ਰਸਤੇ ਪੈ ਜਾਂਦਾ। ਇਹਦਾ ਮਤਲਬ ਉਹਦਾ ਦਾਣਾ ਪਾਣੀ ਉੱਥੇ ਖਿੱਚ ਲਿਆਇਆ ਉਹਨੂੰ, ਔਰ ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਬਾਬਾ। ਇਸੇ ਲਈ ਕਿਹਾ ਹੈ ਰਿਜ਼ਕ ਹੋ ਸਕਦਾ ਹੈ ਕਿ ਪਰਿਵਾਰ ਦੇ ਕਿਸੇ ਮੈਂਬਰ ਕਰਕੇ ਜ਼ਿਆਦਾ ਚੱਲਦਾ ਹੋਵੇ, ਪਰ ਜਦੋਂ ਉਹ ਚਲਾ ਜਾਂਦਾ ਤਾਂ ਉਹ ਰਿਜ਼ਕ ਬਾਬਾ ਜੀ ਫਿਰ। ਇਸ ਲਈ ਕਿਸੇ ਦੇ ਹੱਥ ਨਾਲ ਵੀ ਬਰਕਤ ਹੁੰਦੀ ਹੈ। ਇਸ ਲਈ ਕਦੇ ਵੀ ਇਹ ਗੁਮਾਨ ਨਾ ਕਰਨਾ ਕਿ ਮੈਂ ਕਮਾ ਰਿਹਾ ਹਾਂ ਜਾਂ ਮੈਂ ਖਾ ਰਿਹਾ ਹਾਂ ਜਾਂ ਮੈਂ ਖਵਾ ਰਿਹਾ ਹਾਂ। ਇਹ ਆਪਣਾ ਆਪਣਾ ਰਿਜ਼ਕ ਹੀ ਹਰ ਬੰਦਾ ਖਾਂਦਾ, ਇਹ ਫਕੀਰ ਲੋਕਾਂ ਦਾ ਕਹਿਣਾ।
ਸੋ ਉਹਦਾ ਦਾਣਾ ਪਾਣੀ ਉੱਥੇ ਖਿੱਚ ਲਿਆ। ਹੁਣ ਇਸੇ ਤਰ੍ਹਾਂ ਉਹ ਕਹਿੰਦੇ ਕਿ ਇਹਨਾਂ ਦਾ ਵੀ ਇੰਨਾ ਕੁ ਰਿਜ਼ਕ ਹੈ, ਤਿੰਨ ਕੁ ਬੋਰੀਆਂ ਲਾ ਲਾ। ਤੇ ਹੁਣ ਉਹ ਕਹਿ ਰਹੇ ਆ ਕਿ ਸਾਡੇ ਦਿਨ ਦੁੱਖਾਂ 'ਚ ਹੀ ਗੁਜ਼ਰੇ, ਪਰੇਸ਼ਾਨੀਆਂ 'ਚ ਹੀ ਗੁਜ਼ਰੇ। ਹੁਣ ਬਈ ਇੱਕੋ ਹੀ ਕੰਮ ਹੋ ਸਕਦਾ ਹੈ, ਜੇ ਤੂੰ ਬੇਨਤੀ ਲੈ ਕੇ ਆਇਆ, naradmuni ਨੂੰ ਕਹਿੰਦੇ ਆ ਜੇ ਤੁਸੀਂ ਬੇਨਤੀ ਲੈ ਕੇ ਆਏ ਹੋ ਕਿ ਜਾਓ, ਤਾਂ ਉਹ ਤਿੰਨ ਬੋਰੀਆਂ ਉਹਨਾਂ ਨੂੰ ਵੀਹ ਸਾਲ 'ਚ ਥੋੜ੍ਹਾ ਥੋੜ੍ਹਾ ਜਿੰਨਾ ਕੁ ਮਿਲ ਰਿਹਾ ਹੈ ਮਿਲੇ ਤਾਂ, ਜਾਂ ਫਿਰ ਇਕੱਠੀਆਂ ਦੇ ਦੇਵਾਂ। ਜੇ ਇਕੱਠੀਆਂ ਦੇ ਦਿੱਤੀਆਂ ਤਾਂ ਫਿਰ ਦੇਖ ਲਓ ਅਗਲੇ ਵੀਹ ਸਾਲ ਕਿੱਦਾਂ ਬਜ਼ੁਰਗ ਨੇ ਗੁਜ਼ਾਰਨੇ ਆ, ਤੀਹ ਸਾਲ ਮਾਈ ਨੇ ਕਿੱਦਾਂ ਗੁਜ਼ਾਰਨੇ ਆ। ਕਿਉਂਕਿ ਭਗਵਾਨ ਤਾਂ ਕਹਿੰਦਾ ਵੀ ਲੰਬਾ ਸੋਚਦਾ ਹੈ, ਬੰਦਾ ਤਾਂ ਕਹਿੰਦਾ ਵੀ ਸਾਰਾ ਕੁਛ ਮੈਨੂੰ ਅੱਜ ਹੀ ਮਿਲ ਜਾਏ, ਹੁਣੇ ਹੀ ਮਿਲੇ ਸਾਰਾ ਕੁਛ। ਉਹ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਦੀ ਕਹਾਣੀ ਹੈ ਨਾ, ਬਸ ਪੇਟ ਪਾੜ ਕੇ ਸਾਰੇ ਹੀ ਆਂਡੇ ਕੱਢ ਲਓ ਵੀ ਹੁਣੇ ਮਿਲ ਜਾਏ, ਕਿਉਂਕਿ ਬੰਦੇ ਸਬਰ ਹੈ ਨਹੀਂ, ਬੰਦਾ ਚਾਹੁੰਦਾ ਮੈਨੂੰ ਹੁਣੇ ਮਿਲੇ, ਐਸੇ ਵੇਲੇ ਮਿਲੇ। ਸੋ ਇਹਦੀ ਕਰਨੀ ਜਿਹੜੀ ਹੈ, ਕਰਨੀ ਦੇ ਅਨੁਸਾਰ, ਇਹਦੇ ਕਰਮਾਂ ਦੇ ਅਨੁਸਾਰ ਇਨਸਾਨ ਨੂੰ ਮਿਲਣਾ ਹੈ। ਤਾਂ ਉਸ ਵੇਲੇ naradmuni ਕਹਿੰਦੇ ਕਿ ਹੇ ਭਗਵਾਨ ਜੀ, ਇਹ ਗੱਲ ਹੈ ਤਾਂ ਇੱਦਾਂ ਕਰੋ, ਇੱਕ ਵਾਰ ਮੈਂ ਦੁਬਾਰਾ ਪੁੱਛ ਕੇ ਆਉਂਦਾ ਉਹਨਾਂ ਨੂੰ ਵੀ ਜੇ ਪੇਟ ਭਰ ਖਾਣਾ ਫਿਰ ਤਾਂ ਇਕੱਠੀਆਂ ਤਿੰਨ ਬੋਰੀਆਂ ਲੈ ਦਿੰਦਾ, ਕਿਉਂਕਿ ਸਿਫਾਰਿਸ਼ ਪਾ ਕੇ ਕਿ ਰੱਬਾ ਜਿਹੜੇ ਵੀਹ ਸਾਲ 'ਚ ਖਾਣਾ ਇਕੱਠਾ ਹੀ ਦੇ ਦੇ ਇਹਨਾਂ ਨੂੰ। ਪਰ ਫਿਰ ਤੁਸੀਂ ਦੇਖ ਲਓ, ਇਕੱਠਾ ਤੁਸੀਂ ਚਾਹੇ ਤਾਂ ਇੱਕ ਦਿਨ 'ਚ ਖਾ ਲਓ, ਚਾਹੇ ਵੀਹ ਸਾਲ 'ਚ ਖਾ ਲਓ, ਵੀ ਉਸ ਤੋਂ ਬਾਅਦ ਜਿਹੜਾ ਹੈ ਫਿਰ ਭੁੱਖੇ ਹੀ ਲੰਘਣੀ ਹੈ। ਇਸ ਕਰਕੇ ਇਹ ਤੁਹਾਡੀ ਖੁਸ਼ੀ 'ਤੇ ਹੀ ਹੈ ਵੀ ਤੁਸੀਂ ਕੀ ਚਾਹੁੰਦੇ ਆ। ਔਰ ਇਸ ਲਈ ਇਹ ਜਿਹੜੀਆਂ ਕਹਾਣੀਆਂ ਹੁੰਦੀਆਂ ਨਾ, ਕਥਾਵਾਂ ਹੁੰਦੀਆਂ, ਇਨਸਾਨ ਨੂੰ ਇਹ ਜ਼ਿੰਦਗੀ ਦੀ ਇਹਦੇ ਵਿੱਚ ਜਿਹੜਾ ਅੰਦਰਲਾ ਗਿਆਨ ਹੁੰਦਾ ਹੈ ਨਾ, ਉਹਨੂੰ ਫੜਨ ਵਾਸਤੇ ਹੁੰਦਾ ਹੈ। ਜੇ ਇੱਧਰ ਧਿਆਨ ਨਾ ਲੱਗਿਆ, ਹਿਸਾਬਾਂ ਕਿਤਾਬਾਂ 'ਚ ਪੈ ਗਏ, ਤਾਂ ਫਿਰ ਚੁੱਕ ਜਾਣਾ ਇਨਸਾਨ ਨੇ। ਇਸ ਲਈ ਇੱਧਰ ਧਿਆਨ ਦੇਣਾ ਚਾਹੀਦਾ ਹੈ ਕਿ ਇਹ ਕਹਾਣੀ ਕਹਿ ਕੀ ਰਹੀ ਹੈ ਕਿ ਜ਼ਿੰਦਗੀ 'ਚ ਜੇ ਬਰਕਤ ਚਾਹੀਦੀ ਹੈ, ਵਾਧਾ ਚਾਹੀਦਾ ਹੈ ਨਾ ਜੀਵਨ 'ਚ, ਤਾਂ ਉਹ ਕਿੱਦਾਂ ਆਉਣਾ ਹੈ, ਤਾਂ ਇਹ ਕੁਦਰਤ ਵੀ ਕਿੱਦਾਂ ਸਾਨੂੰ ਜ਼ਿਆਦਾ ਦਿੰਦੀ ਹੈ, ਇਹ ਕਹਾਣੀ ਇਹ ਸਿਖਾਉਂਦੀ ਹੈ, ਜ਼ਰਾ ਗੌਰ ਕਰਨਾ। ਹੁਣ ਕਹਿੰਦੇ naradmuni ਨੇ ਕਿਹਾ ਕਿ ਮੈਂ ਜਾ ਕੇ ਪਹਿਲਾਂ ਬਜ਼ੁਰਗਾਂ ਨੂੰ ਪੁੱਛ ਲਵਾਂ ਕਿ ਉਹ ਕੀ ਕਹਿੰਦੇ ਆ ਜਾਂ ਉਹ ਕੀ ਚਾਹੁੰਦੇ ਆ। ਕਹਿੰਦੇ naradmuni ਆਏ ਔਰ ਆ ਕੇ ਉਹਨਾਂ ਨੂੰ ਕਹਿੰਦੇ ਵੀ ਭਾਈ ਬਜ਼ੁਰਗੋ, ਮੈਂ ਭਗਵਾਨ ਤੋਂ ਪੁੱਛਿਆ ਹੈ ਕਿ ਇੰਨੇ ਦੁੱਖਾਂ 'ਚ ਤੁਹਾਡੀ ਜ਼ਿੰਦਗੀ ਗੁਜ਼ਰ ਰਹੀ ਹੈ, ਸੁੱਖ ਦੇ ਦਿਨ ਵੀ ਕਦੇ ਆਉਣਗੇ, ਕਦੇ ਪੇਟ ਭਰ ਖਾਣਾ ਵੀ ਮਿਲੇਗਾ। ਤਾਂ ਭਗਵਾਨ ਨੇ ਮੈਨੂੰ ਦੱਸਿਆ ਵੀ ਬਜ਼ੁਰਗੋ, ਤੁਹਾਡੇ ਕੋਲ ਵੀਹ ਸਾਲ ਹੈ ਤੇ ਮਾਈ ਜੀ ਦੇ ਕੋਲ ਜਿਹੜਾ ਹੈ ਤੀਹ ਸਾਲ ਹੈ। ਜ਼ਿੰਦਗੀ ਤੁਹਾਡੀ ਜਾਣੀ ਇੰਨੀ ਜ਼ਿੰਦਗੀ ਜੀਣੀ ਹੈ, ਪਰ ਇਹ ਇੰਨੀ ਜ਼ਿੰਦਗੀ ਦੇ ਵਿੱਚ ਜਿਹੜਾ ਰਿਜ਼ਕ ਹੈ ਨਾ, ਉਹ ਤਾਂ ਸਿਰਫ ਤਿੰਨ ਬੋਰੀਆਂ ਜਿੱਦਾਂ ਹੀ ਹੈ, ਵੀ ਜਿੰਨੇ ਤਿੰਨ ਬੋਰੀਆਂ ਦੇ ਦਾਣੇ ਜਿੱਦਾਂ ਕਹਿ ਲਓ, ਤੇ ਆਟੇ ਦੀਆਂ ਕਹਿ ਲਓ ਤਿੰਨ ਬੋਰੀਆਂ। ਜ਼ਰਾ ਗੌਰ ਕਰਨਾ, ਜਿੱਦਾਂ ਬੰਦਾ ਕਵੇ ਚਾਰ ਦਿਨ ਦਾ ਭਾਈ ਸਫ਼ਰ ਹੈ ਤਾਂ ਇੰਨਾ ਬੋਰੀ ਲੈ ਲਓ, ਇੱਦਾਂ ਲੈ ਲਓ, ਤਾਂ ਇੱਦਾਂ ਹੈ। ਜਾਂ ਤਾਂ ਉਹ ਕਹਿੰਦੇ ਵੀ ਥੋੜ੍ਹਾ ਥੋੜ੍ਹਾ ਖਾ ਲਓ ਤੇ ਜਾਂ ਫਿਰ ਇਕੱਠਾ ਲੈ ਲਓ।
ਇਸ ਲਈ ਬਜ਼ੁਰਗੋ, ਹੁਣ ਤੁਸੀਂ ਦੱਸੋ, ਮੈਂ ਭਗਵਾਨ ਕੋਲ ਸਿਫਾਰਿਸ਼ ਕਰਕੇ ਇੰਨਾ ਕਰ ਸਕਦਾ ਵੀ ਜੇ ਪੇਟ ਭਰ ਕੇ ਖਾਣਾ ਤਾਂ ਤਿੰਨ ਬੋਰੀਆਂ ਇਕੱਠੀਆਂ ਲਿਆ ਦਿੰਦਾ, ਤੁਹਾਨੂੰ ਅੱਜ ਹੀ ਦੇ ਦੇਣਗੇ, ਜਾਂ ਫਿਰ ਇੱਦਾਂ ਹੋ ਸਕਦਾ ਵੀ ਤੁਸੀਂ ਅੱਗੇ ਫਿਰ ਹੁਣ ਸਾਰਾ ਲੈ ਲਿਆ ਤੇ ਫਿਰ ਅੱਗੇ ਭੁੱਖ ਨਾਲ ਜ਼ਿੰਦਗੀ ਕੱਟਣੀ ਪੈਣੀ ਹੈ। ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਇੱਕ ਵਾਰੀ ਪੇਟ ਭਰ ਕੇ ਤਾਂ ਖਾ ਲਵਾਂਗੇ, ਪੇਟ ਭਰ ਕੇ ਖਾ ਕੇ ਤਾਂ ਦੇਖੀਏ। ਸੋ ਭਗਵਾਨ ਨੂੰ ਕਹਿਣਾ ਕਿ ਤਿੰਨੇ ਹੀ ਜਿਹੜੇ ਹੈ ਉਹ ਦੇ ਦਿਓ ਤੇ ਬਾਕੀ ਬਾਅਦ ਦੀ ਦੇਖੀ ਜਾਏਗੀ, ਭੁੱਖ ਨਾਲ ਮਰ ਜਾਵਾਂਗੇ ਅਸੀਂ ਤਾਂ ਕੋਈ ਗੱਲ ਨਹੀਂ, ਪਰ ਸਾਨੂੰ ਹੁਣ ਚਾਹੀਦੇ ਹੀ ਹੈ। ਉਹ ਕਹਿੰਦੇ ਜੀ ਠੀਕ ਹੈ। naradmuni ਕਿਹਾ ਵੀ ਚਲੋ ਠੀਕ ਹੈ ਭਾਈ, ਮੈਂ ਤੁਹਾਡੀ ਸਿਫਾਰਿਸ਼ ਕਰਨੀ ਹੈ। ਕਹਿੰਦੇ ਭਗਵਾਨ ਕੋਲ ਗਏ naradmuni, ਸਾਰੀ ਗੱਲ ਦੱਸੀ ਤਾਂ ਭਗਵਾਨ ਨੇ ਕਿਹਾ ਚੱਲ ਬਈ ਫਿਰ ਨਾਰਦ, ਤੇਰੇ ਘਰ ਪਹੁੰਚਦੇ ਪਹੁੰਚਦੇ ਤਿੰਨ ਬੋਰੀਆਂ ਪਹੁੰਚ ਜਾਣਗੀਆਂ। naradmuni ਜੀ ਨੂੰ ਕਿਹਾ। ਹੁਣ ਕਹਿੰਦੇ ਆ ਨਾਰਦ ਜਦੋਂ ਥੱਲੇ ਦੇਖਿਆ ਨਾ, ਥੱਲੇ ਪਹੁੰਚੇ ਤਾਂ ਦੇਖਿਆ ਕਿ ਇੱਕ ਸੇਠ ਜਾ ਰਿਹਾ ਹੈ, ਉੱਥੋਂ ਦੀ ਇੱਕ ਸੇਠ ਜਾ ਰਿਹਾ ਹੈ ਔਰ ਸੇਠ ਦੇ ਕੋਲ ਪਿੱਛੇ ਬੈਲ ਗਾੜੀਆਂ ਆ ਰਹੀਆਂ ਹੈ। ਬਹੁਤ ਬੜਾ ਸੇਠ ਸੀ ਜਿਹੜਾ ਅਨਾਜ ਰੱਖ ਕੇ ਆਪਣੇ ਗੋਦਾਮ ਨੂੰ ਲੈ ਕੇ ਜਾ ਰਿਹਾ ਸੀ। ਬੈਲ ਗਾੜੀਆਂ ਦੇ ਉੱਪਰ ਜਦੋਂ ਉੱਤੋਂ ਗੁਜ਼ਰ ਰਿਹਾ ਸੀ ਨਾ, ਉੱਥੋਂ ਜਦੋਂ ਘਰ ਦੇ ਨੇੜੇ ਪਹੁੰਚੇ, ਹੁਣ ਜਦੋਂ ਨੇੜੇ ਪਹੁੰਚਣਾ ਦੇਖਿਆ ਵੀ ਸੇਠ ਆਇਆ ਹੈ। ਤੇ ਸੇਠ ਹੁਣ ਆਏ ਤਾਂ ਉਹ ਕਹਿੰਦੇ ਵੀ ਇਹਨਾਂ ਬਜ਼ੁਰਗ ਬੜੇ ਗਰੀਬ ਹੈ ਵਿਚਾਰੇ, ਇਹਨਾਂ ਦੀ ਖਬਰ ਲੈਣ ਆਇਆ, ਕਿਉਂਕਿ ਬੜੇ ਪਰੇਸ਼ਾਨ ਹੈ, ਪੇਟ ਭਰ ਰਿਜ਼ਕ ਹੈ ਨਹੀਂ ਇਹਨਾਂ ਕੋਲ, ਤਾਂ ਇਹਨਾਂ ਨੂੰ ਮਿਲਣ ਆਇਆ ਸੀ ਸੇਠ। ਸੇਠ ਨੇ ਕਿਹਾ ਅੱਛਾ ਖਾਣ ਨੂੰ ਰੋਟੀ ਹੈ ਨਹੀਂ, ਨੌਕਰਾਂ ਨੂੰ ਕਿਹਾ ਤਿੰਨ ਬੋਰੀਆਂ ਉਤਾਰ ਕੇ ਰੱਖ ਦਿਓ ਬਈ ਇੱਥੇ, ਕਿਉਂਕਿ naradmuni ਕਹਿੰਦੇ ਬਜ਼ੁਰਗਾਂ ਦੀ ਖਬਰ ਲੈਣ ਆਏ ਸੀ। ਹੁਣ ਬਜ਼ੁਰਗ ਉੱਥੇ ਆਏ ਸੀ, ਇਹਨਾਂ ਦੇ ਘਰ 'ਚ ਖਾਣ ਨੂੰ ਕੁਛ ਵੀ ਨਹੀਂ, ਤਾਂ ਭਾਈ ਮੈਂ ਅਨਾਜ ਲੈ ਕੇ ਜਾ ਰਿਹਾ, ਤਿੰਨ ਕੁ ਬੋਰੀਆਂ ਲਾਹ ਕੇ ਰੱਖ ਦਿਓ। ਹੁਣ ਨੌਕਰਾਂ ਨੇ ਫਟਾਫਟ ਕੀਤਾ ਜੀ, ਸੇਠ ਦਾ ਹੁਕਮ ਮੰਨਿਆ ਔਰ ਉਹ ਬੈਲ ਗਾੜੀ ਤੋਂ ਬੋਰੀਆਂ ਲਾਹ ਕੇ ਜਿਹੜਾ ਹੈ ਨਾਰਦ ਕਹਿੰਦੇ ਹੈ ਵੀ ਭੇਜੀਆਂ ਭਗਵਾਨ ਦੇ ਹੈ, ਕਿਉਂਕਿ ਜ਼ਰੀਆ ਸੇਠ ਸੀ ਬਾਬਾ ਜੀ, ਦੇਣ ਵਾਲਾ ਉਹ ਮਾਲਕ ਹੀ ਹੈ। ਬੰਦਾ ਕਿਸੇ ਨੂੰ ਕੁਛ ਨਹੀਂ ਦਿੰਦਾ, ਬੰਦੇ ਦੇ ਹੱਥ 'ਚ ਹੋਵੇ ਨਾ ਤਾਂ ਬੰਦਾ ਜੇਬ 'ਚੋਂ ਕੱਢ ਲਵੇ ਤੇ ਦਵੇ ਕਿਸੇ ਨੂੰ ਕੁਛ ਨਾ, ਬੰਦੇ ਦੀ ਇਹੋ ਜਿਹੇ ਹਾਲਾਤ ਹੈ। ਇਹ ਉਹ ਮਾਲਕ ਹੀ ਹੈ, ਉਹ ਸੋਹਣਾ ਦਾਤਾ ਹੀ ਹੈ ਵੀ ਉਹਨੇ ਸਾਰਿਆਂ ਦੀ ਖੇਡ ਰਚਾਈ ਹੋਈ ਹੈ। ਸੋ ਇਹ ਜ਼ਰੀਆ ਬਣਦਾ ਦੇਣ ਵਾਲਾ। ਤਾਂ ਜ਼ਰਾ ਗੌਰ ਕਰਨਾ ਇਸ ਗੱਲ ਤੇ, ਹੋਰ ਵੀ ਯਾਦ ਰੱਖਣਾ ਕਿ ਬੰਦਾ ਸੋਚੇ ਕਿ ਉਹ ਮੈਨੂੰ ਦੇ ਰਿਹਾ ਹੈ, ਉਹ ਨਹੀਂ ਦੇ ਰਿਹਾ, ਦੇਣ ਵਾਲਾ ਤਾਂ ਇੱਕੋ ਹੀ ਤਾਕਤ ਹੈ, ਜ਼ਰੀਆ ਬਣ ਜਾਂਦਾ ਇਨਸਾਨ। ਜ਼ਰਾ ਗੌਰ ਕਰਨਾ, ਗੁਰਬਾਣੀ ਕਹਿੰਦੀ ਹੈ ਨਾ, ਸੁੱਖ ਦਾਤਾ ਰਾਮ, ਸੁੱਖ ਦਾਤਾ ਰਾਮ ਹੈ। ਇਹ ਸੁੱਖਾਂ ਦਾ ਦਾਤਾ ਇੱਕੋ ਹੀ ਹੈ, ਜ਼ਰੀਏ ਜਿੰਨੇ ਮਰਜ਼ੀ ਹੈ ਪਰ ਦੇਣ ਵਾਲਾ ਉਹੀ ਹੈ। ਇਸ ਲਈ ਹਰ ਹਾਲਤ ਵਿੱਚ ਸਾਨੂੰ ਜਿਹੜਾ ਹੈ ਉਹ ਫਕੀਰ ਲੋਕਾਂ ਦਾ ਕਹਿਣਾ ਹੈ ਕਿ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਹੈ। ਹੁਣ ਨਾਰਦ ਨੇ ਜਾ ਕੇ ਉਹਨਾਂ ਨੂੰ ਕਿਹਾ ਕਿ ਲੋ ਭਾਈ, ਤਿੰਨ ਬੋਰੀਆਂ ਕਹੀਆਂ ਸੀ ਈਸ਼ਵਰ ਨੇ, ਉਹ ਪਰਮਾਤਮਾ ਨੇ, ਭਗਵਾਨ ਨੇ ਭੇਜਤੀਆਂ, ਹੁਣ ਲੋ ਕਰੋ ਆਨੰਦ, ਹੁਣ ਮੈਂ ਚੱਲਾਂ, ਕਿਉਂਕਿ ਤੁਹਾਡਾ ਫਰਜ਼ ਸੀ, ਜੋ ਮੇਰਾ ਫਰਜ਼ ਸੀ ਮੈਂ ਪੂਰਾ ਕੀਤਾ। ਤੁਸੀਂ ਮੈਨੂੰ ਕਿਹਾ, ਮੈਂ ਭਗਵਾਨ ਨੂੰ ਕਹਿ ਦਿੱਤਾ, ਭਗਵਾਨ ਨੂੰ ਕਹਿ ਕੇ ਤਿੰਨ ਬੋਰੀਆਂ ਤੁਹਾਨੂੰ ਦਵਾਤੀਆਂ, ਹੁਣ ਆਹ ਪਈਆਂ ਬੋਰੀਆਂ, ਹੁਣ ਤੁਸੀਂ ਜਿੱਦਾਂ ਮਰਜ਼ੀ ਜਾਣੋ, ਜੋ ਮਰਜ਼ੀ ਕਰੋ, ਹੁਣ ਮੈਂ ਜਾ ਰਿਹਾ। ਕਹਿ ਕੇ ਬਾਬਾ ਜੀ ਨਾਰਦ ਜੀ ਉੱਥੋਂ ਚਲੇ ਗਏ। ਇੱਧਰ ਬਜ਼ੁਰਗਾਂ ਨੇ ਬੋਰੀਆਂ ਚੱਕ ਕੇ ਅੰਦਰ ਰੱਖੀਆਂ, ਤਾਂ ਪੇਟ ਭਰ ਕੇ ਭੋਜਨ ਖਾਧਾ ਬਣਾਇਆ। ਹੁਣ ਸਮਾਂ ਗੁਜ਼ਰ ਗਿਆ। ਦੇਖੋ ਸਮਾਂ ਗੁਜ਼ਰਿਆ, ਕਿੱਦਾਂ ਸਮਾਂ ਗੁਜ਼ਰਿਆ, ਇੱਕ ਦਿਨ, ਦੋ ਦਿਨ, ਫਿਰ ਇੱਕ ਮਹੀਨਾ, ਫਿਰ ਇੱਕ ਸਾਲ, ਦੋ ਸਾਲ, ਢਾਈ ਸਾਲ, ਤਿੰਨ ਸਾਲ। ਜਦੋਂ ਦੋ ਤਿੰਨ ਸਾਲ ਹੋ ਗਏ ਨਾ, ਤਾਂ ਇੱਕ ਦਿਨ ਨਾਰਦ ਜੀ ਦੇ ਮਨ ਵਿੱਚ ਆਇਆ ਕਿ ਉਹ ਫਲਾਣੇ ਬਜ਼ੁਰਗਾਂ ਦੇ ਘਰ 'ਚ ਤਿੰਨ ਬੋਰੀਆਂ ਛੱਡੀਆਂ ਸੀ, ਜਦ ਅੱਜ ਤਾਂ ਦੇਖਾਂ ਜਾ ਕੇ ਕਿ ਚਾਰ ਪੰਜ ਸਾਲ ਹੋ ਗਏ ਐ, ਤਿੰਨ ਚਾਰ ਸਾਲ ਹੋ ਗਏ ਐ, ਉਹਨਾਂ ਦੇ ਹਾਲਾਤ ਕੀ ਐ ਹੁਣ ਇਸ ਵੇਲੇ। ਹਾਲ ਕੀ, ਉਹਨਾਂ ਨੇ ਬੋਰੀਆਂ ਖਾ ਲਈਆਂ ਹੋਣਗੀਆਂ ਜਾਂ ਹਾਲੇ ਕੁਛ ਬਚਿਆ ਹੋਵੇਗਾ, ਵੀ ਅੱਜ ਕੱਲ੍ਹ ਕਿਹੋ ਜਿਹੇ ਹਾਲਾਤ 'ਚੋਂ ਬਜ਼ੁਰਗ ਰਹਿੰਦੇ ਨੇ। ਹੁਣ ਕਹਿੰਦੇ ਜਦੋਂ ਨਾਰਦ ਜੀ ਦੇ ਮਨ 'ਚ ਇਹ ਗੱਲ ਆਈ ਤਾਂ naradmuni ਵਾਪਸ ਗਏ ਔਰ ਜਾ ਕੇ ਨਾ ਜਦੋਂ ਉਸ ਘਰ ਦੇ ਮੂਹਰੇ ਪਹੁੰਚੇ ਤਾਂ ਦੇਖ ਕੇ ਹੈਰਾਨ ਰਹਿ ਗਏ। ਕੀ ਦੇਖਿਆ? ਕਹਿੰਦੇ ਦੇਖ ਕੇ ਹੈਰਾਨ ਰਹਿ ਗਏ ਕਿ ਇੱਕ ਤਾਂ ਇਹ ਦੇਖਿਆ ਕਿ ਜਿਹੜੀ ਕੱਖਾਂ ਦੀ ਛੋਟੀ ਕੁੱਲੀ ਸੀ ਨਾ ਉਹਨਾਂ ਦੀ, ਉਹ ਹੁਣ ਘਰ ਬਹੁਤ ਵੱਡਾ ਹੋ ਗਿਆ ਸੀ, ਬਹੁਤ ਬੜਾ ਬਣ ਗਿਆ ਸੀ। ਔਰ ਦੂਜਾ ਕੀ ਦੇਖਿਆ ਕਿ ਉਸ ਘਰ ਦੇ ਵਿੱਚ ਪੰਗਤਾਂ ਲੱਗੀਆਂ ਹੋਈਆਂ ਸੀ ਬਾਬਾ ਜੀ, ਲੋਕ ਲੰਗਰ ਛਕ ਰਹੇ ਸੀ, ਲੰਗਰ ਲੱਗੇ ਹੋਏ ਸੀ। ਕੀ ਹੋ ਰਿਹਾ? ਲੋਕ ਖਾਣਾ ਖਾ ਰਹੇ, ਲੰਗਰ ਛਕ ਰਹੇ ਹੈ। ਕਿਉਂਕਿ ਜਿਹੜੇ ਬਜ਼ੁਰਗਾਂ ਦਾ ਘਰ ਸੀ, ਜਿੱਦਾਂ ਦੱਸਿਆ ਨਾ ਸੇਠ ਬੈਲਗਾੜੀ ਲੈ ਕੇ ਜਾ ਰਿਹਾ ਸੀ, ਰਸਤੇ ਦੇ ਉੱਪਰ ਹੀ ਸੀ, ਹੁਣ ਉੱਥੇ ਲੋਕ ਖਾਣਾ ਖਾ ਰਹੇ ਹੈ। ਇਹ ਬੜਾ naradmuni ਜੀ ਹੈਰਾਨ ਹੋਏ ਕਿ ਬਜ਼ੁਰਗ ਕਿੱਥੇ ਗਏ ਹੋਣਗੇ, ਕਿਉਂਕਿ ਉਹਨਾਂ ਕੋਲ ਤਾਂ ਤਿੰਨ ਬੋਰੀਆਂ ਸੀਗੀਆਂ, ਤਾਂ ਚਾਰ ਪੰਜ ਸਾਲ 'ਚ ਤਾਂ ਤਿੰਨ ਬੋਰੀਆਂ ਖਾ ਲਈਆਂ, ਉਹਨੇ ਲੱਗਦਾ ਉਹ ਮਰ ਗਏ ਹੋਣਗੇ। ਉਹਨਾਂ ਨੂੰ ਐਂ ਲੱਗਿਆ ਵੀ ਸ਼ਾਇਦ ਉਹ ਪੂਰੇ ਹੋ ਗਏ ਹੋਣਗੇ, ਇੱਥੇ ਕਿਸੇ ਹੋਰ ਨੇ ਆ ਕੇ ਘਰ ਵੱਡਾ ਬਣਾ ਲਿਆ ਤਾਂ ਲੰਗਰ ਉਹਨਾਂ ਦੀ ਜਗ੍ਹਾ ਚਲਾਤਾ। ਪਰ ਭਗਵਾਨ ਤਾਂ ਕਹਿੰਦੇ ਸੀ ਵੀ ਬਜ਼ੁਰਗ ਨੇ ਵੀਹ ਸਾਲ ਜੀਣਾ ਹੈ ਤੇ ਮਾਤਾ ਨੇ ਜਿਹੜਾ ਤੀਹ ਸਾਲ ਜੀਣਾ ਹੈ, ਇਹ ਕਿੱਦਾਂ ਹੋ ਸਕਦਾ ਹੈ? ਇਹ ਕੀ ਚੱਕਰ ਪੈ ਗਿਆ? ਕਹਿੰਦੇ ਸਮਝਣ ਵਾਸਤੇ naradmuni ਘਰ ਦੇ ਅੰਦਰ ਗਏ। ਅੰਦਰ ਗਏ ਤਾਂ ਕੀ ਦੇਖਿਆ ਕਿ ਬਜ਼ੁਰਗ ਇੱਕ ਪਾਸੇ ਬੈਠੇ ਹੈ, ਮਾਤਾ ਇੱਕ ਪਾਸੇ ਬੈਠੀ ਹੈ, ਤਾਂ ਕੁਛ ਨੌਜਵਾਨ ਜਿਹੜੇ ਲੰਗਰ ਵਰਤਾ ਰਹੇ। ਜਦੋਂ naradmuni ਨੂੰ ਬਜ਼ੁਰਗਾਂ ਨੇ ਦੇਖਿਆ ਨਾ, ਬਜ਼ੁਰਗ ਉੱਠ ਕੇ ਕਹਿੰਦੇ, naradmuni ਜੀ ਆਓ ਆਓ, ਧੰਨਵਾਦ ਤੁਹਾਡਾ, ਤੁਹਾਡਾ ਸ਼ੁਕਰ ਹੈ, ਆ ਜਾਓ ਕਿ ਬੜੇ ਸਾਲਾਂ ਬਾਅਦ ਤੁਸੀਂ ਦਰਸ਼ਨ ਦਿੱਤੇ, ਅਸੀਂ ਤਾਂ ਹਰ ਸਾਲ ਤੁਹਾਨੂੰ ਹਰ ਸਮੇਂ ਤੁਹਾਨੂੰ ਉਡੀਕਦੇ ਹਾਂ ਕਿ naradmuni ਆਉਣ ਤਾਂ ਕਿ ਸਾਡੇ ਹਾਲਾਤ ਦੇਖਣ।
ਉਹ naradmuni ਜੀ ਆ ਕੇ ਕਹਿਣ ਲੱਗੇ ਵੀ ਤੁਹਾਡੇ ਘਰ ਤਾਂ ਬੜੀ ਚਹਿਲ ਪਹਿਲ, ਲੰਗਰ ਆ, ਦਾਲਾਂ ਆ, ਸਬਜ਼ੀਆਂ ਬਣੀਆਂ ਪਈਆਂ ਭਾਈ, ਇਹ ਕਿੱਥੋਂ ਆ ਗਿਆ ਇੰਨਾ ਕੁਛ? ਉਹ ਕਹਿੰਦੇ ਨਾਰਦ ਜੀ ਪਹਿਲਾਂ ਤੁਸੀਂ ਦੱਸੋ, ਤੁਸੀਂ ਤਾਂ ਕਹਿੰਦੇ ਤਿੰਨ ਹੀ ਬੋਰੀਆਂ, ਹੁਣ ਆਹ ਕਿੱਥੋਂ ਆਇਆ? ਫਿਰ ਤੁਸੀਂ ਨਾਰਦ ਹੋ ਕੇ ਝੂਠ ਬੋਲਦੇ ਹੋ, ਮਹਾਨ ਰਿਸ਼ੀ ਹੋ, ਸਾਨੂੰ ਝੂਠ ਬੋਲਿਆ। ਹੁਣ naradmuni ਜੀ ਨੂੰ ਥੋੜ੍ਹੀ ਜਿਹੀ ਨਾਮੋਸ਼ੀ ਜਿਹੀ ਹੋਈ ਕਿ ਮੈਨੂੰ ਤਾਂ ਜੋ ਭਗਵਾਨ ਨੇ ਕਿਹਾ ਸੀ ਮੈਂ ਤਾਂ ਉਹੀ ਕੀਤਾ, ਤਾਂ ਵਾਕਈ ਗੱਲ ਤਾਂ ਸਹੀ ਹੈ ਕਿ ਉਹ ਕਹਿੰਦੇ ਵੀ ਤਿੰਨ ਬੋਰੀਆਂ ਤੇ ਤਿੰਨ ਬੋਰੀਆਂ ਤਾਂ ਆ ਗਈਆਂ, ਤਾਂ ਅੱਜ ਇਹ ਦਾਲਾਂ, ਸਬਜ਼ੀਆਂ, ਚਾਵਲ ਇਹ ਸਭ ਕੁਝ ਕਿੱਥੋਂ ਆ ਰਿਹਾ ਹੈ? ਇਹ ਝੂਠਾ ਤਾਂ ਮੈਂ ਹੀ ਹੋ ਗਿਆ ਫਿਰ, ਕਿਉਂਕਿ ਜੋ ਭਗਵਾਨ ਨੇ ਕਿਹਾ ਸੀ ਮੈਂ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਕਿਸਮਤ 'ਚ ਇੰਨਾ ਕੋਈ ਹੈ ਤੇ ਇੰਨਾ ਕੋਈ ਮਿਲਣਾ ਹੈ। ਹੁਣ ਤੁਸੀਂ ਚਾਹੇ ਇੱਕ ਦਿਨ 'ਚ ਖਰਚ ਕਰ ਲਓ, ਚਾਹੇ ਵੀਹ ਸਾਲਾਂ 'ਚ ਖਰਚ ਕਰੋ, ਤੁਹਾਡੀ ਮਰਜ਼ੀ ਹੈ, ਪਰ ਇਹ ਸਮਾਨ ਆਇਆ ਕਿੱਥੋਂ ਹੁਣ? ਜਦੋਂ ਉਹਨਾਂ ਨੇ ਕਿਹਾ ਨਾ naradmuni ਵੀ ਆਹ ਦੇਖੋ ਹੁਣ ਇਹ ਦੱਸੋ ਕਿੱਥੋਂ ਆਇਆ, ਤੁਸੀਂ ਕਹਿੰਦੇ ਤਿੰਨ ਬੋਰੀਆਂ ਕਿੱਥੋਂ ਆਈਆਂ, ਹੁਣ ਇਹ ਸਾਰਾ ਸਮਾਨ ਕਿੱਥੋਂ ਆਇਆ, ਹੁਣ ਭਗਵਾਨ ਨੂੰ ਪੁੱਛ ਕੇ ਆਉਣਾ। ਉਹ ਕਹਿੰਦੇ ਵੀ ਭਗਵਾਨ ਨੂੰ ਪੁੱਛ ਕੇ ਆਉਣਾ, ਆਪ ਹੈਰਾਨੀ ਹੋ ਰਹੀ ਹੈ ਕਿੱਥੋਂ ਆ ਗਿਆ ਇੰਨਾ ਸਮਾਨ। ਤਾਂ ਉਸ ਵੇਲੇ ਭਗਵਾਨ ਦੇ ਕੋਲ ਭਗਵਾਨ ਨੂੰ ਜਾ ਕੇ ਕਿਹਾ, ਕਹਿੰਦੇ ਪ੍ਰਭੂ ਮੇਰੀ ਬੇਇੱਜ਼ਤੀ ਕਰਾਈ ਤੁਸੀਂ, ਕਿਉਂਕਿ ਭਗਵਾਨ ਤਾਂ ਸਭ ਦੀ ਇੱਜ਼ਤ ਰੱਖਦਾ ਹੈ, ਸਭ ਦੀ ਹੁਣ ਪਾਤਸ਼ਾਹ ਕਿਹਾ ਜਾਂਦਾ ਹੈ, ਪੱਤ ਰੱਖਣ ਵਾਲਾ। ਤੇ ਉਹ ਕਹਿੰਦੇ ਤੇਰੀ ਕਿਹੜੀ ਬੇਇੱਜ਼ਤੀ ਕਰਵਾ ਦਿੱਤੀ ਬਈ? ਉਹ ਕਹਿੰਦੇ ਬੇਇੱਜ਼ਤੀ ਹੋਈ ਅੱਜ, ਮੈਨੂੰ ਤਾਨਾ ਸੁਣਨ ਨੂੰ ਮਿਲਿਆ ਕਿ ਨਾਰਦ ਜੀ ਤੁਸੀਂ ਵੀ ਝੂਠ ਬੋਲਦੇ ਹੋ। ਉਹ ਮੈਂ ਤੁਹਾਡਾ ਭਗਤ ਆ, ਹਰ ਵੇਲੇ ਨਾਰਾਇਣ ਨਾਰਾਇਣ ਕਰਨ ਵਾਲਾ, ਤੁਹਾਡਾ ਨਾਮ ਮੇਰੀ ਜ਼ੁਬਾਨ ਤੇ ਰਹਿੰਦਾ ਹੈ, ਤਾਂ ਮੈਂ ਝੂਠ ਕਿੱਦਾਂ ਬੋਲ ਸਕਦਾ ਹਾਂ? ਪਰ ਅੱਜ ਮੈਨੂੰ ਝੂਠਾ ਪਾਤਾ ਤੁਸੀਂ, ਮੈਨੂੰ ਇਹ ਸੁਣਨ ਨੂੰ ਮਿਲਿਆ। ਉਹ ਕਹਿੰਦੇ ਵੀ ਕਿਹੜੀ ਗੱਲ ਹੋਈ ਗੱਲ? ਭਗਵਾਨ ਕਹਿੰਦੇ ਵੀ ਕਿਹੜੀ ਗੱਲ ਹੋ ਗਈ, ਦੱਸ ਤਾਂ ਸਹੀ। ਤਾਂ ਉਹਨਾਂ ਦੱਸਿਆ ਕਿ ਕੁਝ ਸਾਲ ਪਹਿਲਾਂ ਇੱਕ ਮਾਈ ਬਾਰੇ ਔਰ ਬਜ਼ੁਰਗ ਬਾਰੇ ਗੱਲ ਕੀਤੀ ਸੀ, ਉਹ ਭੁੱਖੇ ਹੈ, ਤੁਸੀਂ ਕਿਹਾ ਸੀ ਵੀ ਉਹਨਾਂ ਦੀਆਂ ਤਿੰਨ ਕੋਈ ਬੋਰੀਆਂ, ਤੇ ਮੈਂ ਜਾ ਕੇ ਦੱਸਤਾ ਕਿ ਭਾਵੇਂ ਹੁਣੇ ਖਾਓ ਤੇ ਭਾਵੇਂ ਵੀਹ ਸਾਲ ਚਲਾਓ, ਤੇ ਮੈਂ ਬੋਰੀਆਂ ਦੇ ਕੇ ਉੱਥੋਂ ਆ ਗਿਆ ਕਿ ਹੁਣ ਮਰਜ਼ੀ ਤੁਹਾਡੀ ਹੈ, ਮੈਂ ਚੱਲਾਂ। ਪਰ ਅੱਜ ਮੈਂ ਉੱਥੇ ਦੇਖ ਰਿਹਾ ਹਾਂ, ਉੱਥੇ ਲੰਗਰ ਚੱਲ ਰਹੇ ਨੇ ਬਾਬਾ ਜੀ, ਚਾਵਲ ਵਰਤਾਏ ਜਾ ਰਹੇ ਹੈ, ਰੋਟੀਆਂ ਵਰਤਾਈਆਂ ਜਾ ਰਹੀਆਂ, ਸਬਜ਼ੀਆਂ ਵਰਤਾਈਆਂ ਜਾ ਰਹੀਆਂ। ਉਹ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋ ਰਿਹਾ ਹੈ ਕਿ ਮਹਾਰਾਜ ਦੱਸੋ ਇਹ ਸਾਰਾ ਸਮਾਨ ਆਇਆ ਕਿੱਥੋਂ? ਉਸ ਵੇਲੇ ਭਗਵਾਨ ਨੇ ਕੀ ਕਿਹਾ, ਕਹਿੰਦੇ ਨਾਰਦ ਦਰਅਸਲ ਗੱਲ ਸੁਣ, ਜਦੋਂ ਤੁਸੀਂ ਮੇਰੇ ਕੋਲ ਆਏ ਸੀ ਉਦੋਂ ਉਹਨਾਂ ਦੀ ਕਿਸਮਤ ਵਿੱਚ ਤਿੰਨ ਬੋਰੀਆਂ ਹੀ ਸੀ। ਤਿੰਨ ਬੋਰੀਆਂ ਕਿਉਂ ਸੀ? ਕਿਉਂਕਿ ਉਹਨਾਂ ਦੇ ਕਰਮ ਵੈਸੇ ਸੀ, ਉਹਨਾਂ ਦੇ ਕਰਮ ਹੀ ਉੱਦਾਂ ਦੇ ਸੀ। ਪਰ ਜਦੋਂ ਤਿੰਨ ਬੋਰੀਆਂ ਉਹਨਾਂ ਨੂੰ ਦੇ ਕੇ ਤੁਸੀਂ ਚਲੇ ਗਏ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਖਾਣਾ ਬਣਾ ਕੇ ਆਪਣਾ ਪੇਟ ਭਰਿਆ ਔਰ ਫਿਰ ਮਨ ਵਿੱਚ ਬਜ਼ੁਰਗਾਂ ਨੇ ਸਲਾਹ ਕੀ ਕੀਤੀ ਕਿ ਭਾਈ ਅਸੀਂ ਭੁੱਖੇ ਹਾਂ ਤੇ ਭੁੱਖ 'ਚ ਜਿਹੜਾ ਹੈ ਬੜੇ ਦਿਨ ਕੱਟੇ ਹੈ, ਪਰ ਹੁਣ ਅਸੀਂ ਮਰੀਏ ਚਾਹੇ ਜੀਏ, ਕੁਛ ਵੀ ਸਾਨੂੰ ਹੋਵੇ, ਹੁਣ ਅਸੀਂ ਕੀ ਕਰ ਇਹ ਕਰਨਾ ਕੀ ਹੈ ਕਿ ਜਿੰਨੀਆਂ ਕੁ ਬੋਰੀਆਂ ਹੈਗੀਆਂ ਨੇ ਨਾ, ਇਹਨਾਂ ਨੂੰ ਰੋਟੀ ਬਣਾ ਕੇ ਭੁੱਖਿਆਂ ਨੂੰ ਖਾਣਾ ਖਿਲਾਉਣਾ, ਅਸੀਂ ਕਿਸੇ ਦੂਜੇ ਨੂੰ ਭੁੱਖਾ ਨਹੀਂ ਰਹਿਣ ਦੇਣਾ। ਕਹਿੰਦੇ ਉਹ ਖਾਣਾ ਤਿਆਰ ਕਰਕੇ ਬਾਹਰ ਖੜ੍ਹ ਕੇ ਬਜ਼ੁਰਗ ਨੇ ਹੋਕਾ ਦੇਣਾ ਸ਼ੁਰੂ ਕੀਤਾ, ਕੋਈ ਭੁੱਖਾ ਹੈ ਤਾਂ ਆ ਕੇ ਖਾਣਾ ਖਾ ਲਓ। ਹੁਣ ਉਹਨਾਂ ਦੇ ਘਰ ਆ ਕੇ ਭੁੱਖੇ ਖਾਣਾ ਖਾਣ ਲੱਗੇ, ਉਹ ਦੂਜਿਆਂ ਦਾ ਪੇਟ ਭਰਨ ਲੱਗੇ। ਉਹਨਾਂ ਦੀ ਕਰਨੀ ਇੰਨੀ ਉੱਚੀ ਹੋ ਗਈ ਕਿ ਮੈਨੂੰ ਉਹਨਾਂ ਦੇ ਭਾਗ ਵਿੱਚ ਜਿਹੜੇ ਹੈ, ਉਹਨਾਂ ਦੇ ਭਾਗ ਜਿਹੜੇ ਹੈ, ਉਹਨਾਂ ਦਾ ਰੰਗ ਜਿਹੜਾ, ਉਹਨਾਂ ਦਾ ਮੁਕੱਦਰ ਜਿਹੜਾ ਹੈ, ਉਹ ਉੱਚੇ ਕਰਨੇ ਪੈ ਗਏ। ਕਿਉਂਕਿ ਜਦੋਂ ਜਦੋਂ ਕਰਨੀ ਉੱਚੀ ਹੁੰਦੀ ਹੈ, ਕਰਮ ਉੱਚੇ ਹੁੰਦੇ ਹੈ। ਜਿੱਦਾਂ ਸਮਝ ਲਓ ਕਿ ਇੱਕ ਬੰਦਾ ਚਪੜਾਸੀ ਹੈ, ਉਹਦੀ ਤਨਖਾਹ ਉਨੀ ਕੁ ਹੁੰਦੀ ਹੈ ਕਿਉਂਕਿ ਉਨਾ ਕੋਈ ਕੰਮ ਕਰ ਰਿਹਾ ਹੈ। ਤਾਂ ਜਦੋਂ ਉਹ ਚਪੜਾਸੀ ਕੋਈ ਅੱਛੀ ਟ੍ਰੇਨਿੰਗ ਲੈ ਕੇ, ਡਿਗਰੀ ਲੈ ਕੇ ਕੋਈ ਉੱਚੀ ਪਦਵੀ 'ਤੇ ਬਹਿ ਜਾਵੇ, ਤਾਂ ਮਾਲਕ ਨੂੰ ਜਿਹੜਾ ਤਨਖਾਹ ਵਧਾਉਣੀ ਪੈਂਦੀ ਹੈ, ਕਿਉਂਕਿ ਕਰਮ ਵੱਧ ਗਿਆ, ਉਹਦੇ ਤਪੱਸਿਆ ਵੱਧ ਗਈ। ਸੋ ਇਹਨੇ ਨੇਕੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਔਰ ਜਦੋਂ ਬੰਦਾ ਨੇਕੀਆਂ ਕਰਦਾ ਹੈ, ਨੇਕ ਕਰਮ ਕਰਦਾ ਹੈ, ਤਾਂ ਇਹ ਬਾਈਬਲ ਦੇ ਵਿੱਚ ਵੀ ਆਉਂਦੀ ਹੈ ਨਾ ਲਾਈਨ ਕਿ ਅਗਰ ਤੁਮ ਦੂਸਰੋਂ ਕਾ ਭਲਾ ਕਰੋਗੇ तो ईश्वर तुम्हारा भला करेगा, यदि तुम दूसरों की सहायता करोगे तो ईश्वर आपकी सहायता करेगा, यदि तुम दूसरों को दुख दोगे तो तुम्हें भी ईश्वर दुख देगा, यदि तुम दूसरों के दुख को दूर करने का प्रयत्न करोगे तो ईश्वर तुम्हारे दुख को जो है दूर करेगा। ਇੱਥੇ ਗੱਲ ਕੀ ਕਹੀ ਗਈ ਹੈ ਕਿ ਅਗਰ ਦੇਖਿਆ ਜਾਵੇ ਤਾਂ ਜੀਸਸ ਕ੍ਰਾਈਸਟ ਨੇ ਇਹ ਤਿੰਨਾਂ ਲਾਈਨਾਂ ਦੇ ਅੰਦਰ ਇਹ ਜੀਵਨ ਦਾ ਸਾਰ ਦੱਸ ਦਿੱਤਾ ਕਿ ਜੇਕਰ ਅਸੀਂ ਜਿਹੜਾ ਮਦਦ ਦੀ ਲੋੜ ਹੈ, ਜਦੋਂ ਉਹਦੀ ਮਦਦ ਕਰਾਂਗੇ, ਜ਼ਰਾ ਗੌਰ ਕਰਨਾ, ਦੂਸਰੇ ਦੀ ਮਦਦ ਕਰਾਂਗੇ ਤਾਂ ਈਸ਼ਵਰ ਸਾਡੀ ਵੀ ਕਰੇਗਾ। ਪਰ ਕੀ ਈਸ਼ਵਰ ਨੂੰ ਅਸੀਂ ਮਦਦ ਕਰਨ ਦਾ ਮੌਕਾ ਦਿੰਦੇ ਹਾਂ? ਇੱਥੇ ਸਵਾਲ ਉੱਠਦਾ ਹੈ। ਹੁਣ ਬੰਦੇ ਨੇ ਕਹਿਣਾ ਮੈਂ ਤਾਂ ਹਰ ਵੇਲੇ ਕਹਿੰਦਾ ਈਸ਼ਵਰ ਮੇਰੀ ਮਦਦ ਕਰ, ਮੌਕਾ ਕਿੱਦਾਂ? ਉਹ ਮੌਕਾ ਮੌਕਾ ਦੇਣ ਦਾ ਮਤਲਬ ਇਹ ਹੈ ਕਿ ਈਸ਼ਵਰ ਨੂੰ ਮੌਕਾ ਮਦਦ ਕਰਨ ਦਾ ਮੌਕਾ ਦਿੰਦੇ ਹਾਂ। ਇਹਦਾ ਮਤਲਬ ਹੈ ਕਿ ਅਸੀਂ ਦੂਜਿਆਂ ਦੀ ਸਹਾਇਤਾ ਕਰਦੇ ਹਾਂ ਕਿ ਈਸ਼ਵਰ ਸਾਡੀ ਸਹਾਇਤਾ ਕਰ ਸਕੇ। ਕਿਸੇ ਦੂਜਿਆਂ ਦੇ ਦੁੱਖ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਪਰਮਾਤਮਾ ਸਾਡੇ ਦੁੱਖਾਂ ਨੂੰ ਦੂਰ ਕਰ ਸਕੇ। ਇਸੇ ਲਈ ਫਕੀਰਾਂ ਫਰਮਾਇਆ ਕਿ ਤੇਰੇ ਜੇ ਕਰਮ ਉੱਚੇ ਹੈ, ਤੇਰੀ ਜੇ ਕਰਨੀ ਉੱਚੀ ਹੈ, ਤਾਂ ਉਹ ਮਾਲਕ ਨੂੰ ਤੇਰਾ ਭਵਿੱਖ ਜਿਹੜਾ ਹੈ, ਤੇਰੀ ਜਿਹੜੀ ਕਿਸਮਤ ਹੈ, ਉਹਨੂੰ ਵੀ ਉੱਚਾ ਕਰਨਾ ਹੀ ਪਏਗਾ। ਬਾਬਾ ਜੀ, ਤੇਰੇ ਭਾਗ ਉੱਚੇ ਕਰਨੇ ਹੀ ਪੈਣਗੇ ਉਹਨਾਂ ਨੂੰ। ਆਪਣੇ ਆਪ ਨੂੰ ਨੇਕੀ ਕਰਮ ਦਾ ਕੀ, ਆਪਣੇ ਆਪ ਨੂੰ ਬੁਲੰਦ ਇੰਨਾ ਕਰ ਲਿਆ ਕਿ ਉਹ ਪੁੱਛਣ ਲੱਗ ਪਿਆ ਵੀ ਤੇਰੀ ਹੁਣ ਦੱਸ ਰਜ਼ਾ ਕੀ ਹੈ। ਕਿਉਂਕਿ ਜੇ ਤੂੰ ਕਿਸੇ ਦੀ ਕੀਤੀ ਹੈ ਨਾ ਮਦਦ, ਤਾਂ ਉਹ ਤੇਰੀ ਮਦਦ ਕਰੇਗਾ। ਮਦਦ ਕਰਤੀ ਇਨਸਾਨ ਦੀ ਜਾਂ ਕਿਸੇ ਦਾ ਕੋਈ ਭਲਾ ਹੋ ਗਿਆ, ਬਾਬਾ ਜੀ ਕਰਤਾ, ਜ਼ਰੀਏ ਬਣੇ ਤੁਸੀਂ, ਤਾਂ ਉਹਦੇ ਕੋਲੋਂ ਉਹਦੇ ਕੋਲੋਂ ਨਹੀਂ ਅਸੀਂ ਫਲ ਵਾਪਸ ਮੰਗਣਾ ਵੀ ਤੂੰ ਵੀ ਸਾਡੀ ਕਰ, ਆਪਾਂ ਸੋਹਣੇ ਰੱਬ ਤੋਂ ਲੈਣਾ ਹੈ। ਸੋ ਇਹ ਗੱਲ ਯਾਦ ਰੱਖਣਾ, ਇੱਥੇ ਇਹ ਕਹਾਣੀ ਇਹੀ ਸਿਖਾਉਂਦੀ ਹੈ ਕਿ ਇਨਸਾਨ ਸਿਰਫ ਆਪਣੇ ਬਾਰੇ ਸੋਚਦਾ ਹੈ, ਤੇ ਕੁਛ ਕੁ ਬੰਦੇ ਹੈ ਜੋ ਆਪਣੀ ਕਰਨੀ ਨਾਲ ਦੂਜਿਆਂ ਦੀ ਸਹਾਇਤਾ ਕਰਦੇ ਆ। ਤੇ ਜਿਹੜੇ ਕਿਸੇ ਦੀ ਮਦਦ ਕਰਦੇ ਆ ਨਾ ਬਾਬਾ ਜੀ, ਉਹਨਾਂ ਦਾ ਭਵਿੱਖ ਜਿਹੜਾ ਹੈ, ਉਹ ਰੱਬ ਜਿਹੜਾ ਹੈ ਉਹ ਉਨਾ ਹੀ ਉੱਚਾ ਕਰ ਦਿੰਦਾ ਜਿੰਨੀ ਉਹਨਾਂ ਦੀ ਕਰਨੀ ਉੱਚੀ ਹੁੰਦੀ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।